ਪੈਨਸ਼ਨਰ ਸਾਂਝਾ ਫਰੰਟ ਦੇ ਸੱਦੇ ਦੇ ਉੱਤੇ ਇਕੱਤਰ ਹੋਏ ਮੇਰੇ ਸੂਝਵਾਨ ਸਾਥੀ ਮੁਲਾਜ਼ਮ ਤੇ ਪੈਨਸ਼ਨਰ ਸਾਥੀਓ, ਜਦੋਂ ਲੁਧਿਆਣੇ ਦੀ ਮੀਟਿੰਗ ਦੇ ਵਿੱਚ ਇਹ ਗੱਲ ਦਾ ਫੈਸਲਾ ਕੀਤਾ ਗਿਆ ਸੀ ਕਿ punjab ਦੀ ਜਿਹੜੀ ਸਰਕਾਰ ਆ, ਉਹ ਲਗਾਤਾਰ ਮੁਲਾਜ਼ਮਾਂ ਦੇ, ਪੈਨਸ਼ਨਰਾਂ ਦੇ ਜਿਹੜੇ ਮੁੱਦੇ ਆ, ਉਹਨਾਂ ਨੂੰ ਸਮਝਣ ਦਾ ਯਤਨ ਨਹੀਂ ਕਰ ਰਹੀ, ਉਸ ਮੌਕੇ ਤੇ ਸਾਂਝੇ ਫਰੰਟ ਦੇ ਆਗੂਆਂ ਨੇ ਇਹ ਫੈਸਲਾ ਕਰਿਆ ਸੀ ਬਈ ਆਪਾਂ ਨੂੰ ਇੱਕ ਵਾਰ ਇਸ ਲੜਾਈ ਨੂੰ ਅਗਾਂਹ ਤੋਰਨ ਦੇ ਲਈ ਸਾਨੂੰ ਇੱਕ ਵੱਡੀ ਜਥੇਬੰਦਕ ਏਕਤਾ ਦੀ ਲੋੜ ਆ ਔਰ ਇਸ ਲੋੜ ਦੇ ਵਿੱਚੋਂ ਆਪਾਂ ਨੂੰ ਜ਼ਿਲ੍ਹਿਆਂ ਦੇ ਉੱਤੇ, ਹਲਕਿਆਂ ਦੇ ਉੱਤੇ 117 ਦੇ 117 ਐਮਐਲਏ ਜਿਹੜੇ punjab ਦੇ ਹੈਗੇ ਆ, ਚਾਹੇ ਕੋਈ ਵਿਰੋਧੀ ਧਿਰ ਦਾ ਹੋਵੇ ਤੇ ਚਾਹੇ ਕੋਈ ਰੂਲਿੰਗ ਪਾਰਟੀ ਦਾ ਹੋਵੇ, ਉਹਨਾਂ ਨੂੰ ਮੰਗ ਪੱਤਰ ਦੇਣੇ ਆ। ਉਸ ਸੱਦੇ ਦੇ ਮੱਦੇਨਜ਼ਰ ਆਪਾਂ ਬਠਿੰਡਾ ਸ਼ਹਿਰੀ ਤੋਂ ਜਗਰੂਪ ਸਿੰਘ ਗਿੱਲ ਜਿਹੜੇ ਸਾਡੇ ਐਮਐਲਏ ਆ, ਉਹਦੇ ਦਰ ਮੂਹਰੇ ਇਕੱਠੇ ਹੋਏ ਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਅਸੀਂ ਇਕੱਠੇ ਹੋ ਕੇ ਆਪਦੀ ਮੰਗ ਦੇ ਉੱਤੇ ਮੰਗ ਪੱਤਰ ਦੇ ਕੇ ਚਲੇ ਜਾਵਾਂਗੇ ਤੇ ਇਸ ਐਮਐਲਏ ਦਾ ਗਾਹਾਂ ਕੀ ਫਰਜ਼ ਬਣਦਾ? ਅਸੀਂ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਕਹਿਣਾ ਚਾਹੁੰਦੇ ਆ ਬਈ ਤੁਹਾਡੀ ਸਰਕਾਰ ਨੇ ਤੁਹਾਡੀ ਕੋਈ ਮੰਜੀ ਠੋਕਤੀ ਆ। ਇਹ ਸਾਫ਼ ਆ, ਪੂਰਾ ਬਠਿੰਡਾ ਸ਼ਹਿਰ ਕੀ ਪੂਰਾ ਇਲਾਕਾ ਜਾਣਦਾ। ਤੇ ਅਸੀਂ ਤੁਹਾਨੂੰ ਇੱਕ ਸਵਾਲ ਦੇਣ ਆਏ ਆ ਵੀ ਵਿਧਾਨ ਸਭਾ 'ਚ ਜਦੋਂ ਜਾਓਗੇ, ਉਸ ਸਰਕਾਰ ਦੇ ਉੱਤੇ ਮੋੜਵਾਂ ਹਮਲਾ ਤੁਸੀਂ ਮੁਲਾਜ਼ਮਾਂ ਦੇ, ਪੈਨਸ਼ਨਰਾਂ ਦੇ ਮਾਮਲਿਆਂ ਦੇ ਨੂੰ ਲੈ ਕੇ ਤੁਸੀਂ ਨਵਾਂ ਹਮਲਾ ਵਿੱਢ ਸਕਦੇ ਹੋ। ਇਹ ਤੁਹਾਨੂੰ ਸਵਾਲ ਦੇਣ ਆਏ ਆ ਅੱਜ ਅਸੀਂ। ਤੇ ਸਵਾਲ ਹੁਣ ਇਹ ਗੱਲ ਤੁਹਾਡੀ ਜੁਰਤ ਤੇ ਖੜੀ ਹੈ ਵੀ ਤੁਹਾਡੀ ਜੁਰਤ ਕੀ ਹੈ, ਤੁਸੀਂ ਵਿਧਾਨ ਸਭਾ 'ਚ ਕਿਸ ਜੁਰਤ ਨਾਲ ਗੱਲ ਕਰ ਸਕਦੇ ਹੋ। ਅਗਲਿਆਂ ਨੇ ਸਾਬਤ ਕਰਤਾ ਬਈ ਇੱਕੋ ਹੀ ਇੱਥੇ ਐਮਸੀ ਜਿਤਾ ਕੇ ਤੇ ਉਸੇ ਨੂੰ ਪ੍ਰਧਾਨ ਥਾਪਤਾ ਤੇ ਤੁਹਾਨੂੰ ਉਸ ਗੱਲ ਤੋਂ ਬਾਹਰ ਕਰਤਾ, ਆਊਟ ਕਰਤਾ। ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਜਿਹੜੀ ਲੜਾਈ ਆ ਸਿਧਾਂਤਕ ਰੂਪ ਦੇ ਵਿੱਚ ਆ, ਕਲਾਸ ਸਟਰਗਲ ਦੇ ਰੂਪ ਦੇ ਵਿੱਚ ਆ। ਅਸੀਂ ਇਸ ਲੜਾਈ ਨੂੰ ਉਸੇ ਰੂਪ ਦੇ ਵਿੱਚ ਲੈਣਾ ਚਾਹੁੰਦੇ ਆ। ਅੱਜ punjab ਦੇ ਮੁਲਾਜ਼ਮਾਂ ਦੀ ਹਾਲਾਤ, ਪੈਨਸ਼ਨਾਂ ਦੀ ਹਾਲਾਤ ਕੀ ਆ? ਸੰਗਰੂਰ ਦੇ ਵਿੱਚ ਕੰਪਿਊਟਰ ਅਧਿਆਪਕ ਬੈਠੇ ਨੇ, ਉਹਨਾਂ ਨੇ ਮਰਨ ਵਰਤ ਤੋਂ ਲਾ ਕੇ ਹਰ ਹਰਬਾ ਵਰਤ ਕੇ ਦੇਖ ਲਿਆ, ਅਜੇ ਤੱਕ ਉਹਨਾਂ ਦੀ ਮਾਮਲੇ ਦੀ ਸੁਣਵਾਈ ਨਹੀਂ ਹੋ ਸਕੀ। ਇੱਥੇ ਪੈਨਸ਼ਨਰ ਬੈਠੇ ਨੇ, ਲਗਾਤਾਰ ਜ਼ਿਲ੍ਹਿਆਂ ਦੇ ਉੱਤੇ ਭੁੱਖ ਹੜਤਾਲਾਂ ਕੀਤੀਆਂ ਨੇ ਪੈਨਸ਼ਨਰਾਂ ਨੇ, ਪਰ punjab ਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਕਿਉਂ? ਇਸੇ ਤਰ੍ਹਾਂ ਵੱਖ-ਵੱਖ ਵਿਭਾਗਾਂ ਦੇ ਵਿੱਚ ਮੇਰੇ ਤੋਂ ਪਹਿਲਾਂ ਗਹਿਰੀ ਸਾਹਿਬ ਬੋਲ ਕੇ ਗਏ ਆ ਵੀ ਸਾਡੇ ਵਾਟਰ ਸਪਲਾਈ ਵਿਭਾਗ ਦੇ ਵਿੱਚ ਇੱਕ ਵੀ ਕੱਚਾ ਕੰਮ ਇਹਨਾਂ ਨੇ ਪੱਕਾ ਨਹੀਂ ਕੀਤਾ। ਔਰ ਇਸ ਤੋਂ ਅਗਲੀ ਗੱਲ ਅਸੀਂ ਦੱਸਦੇ ਹਾਂ, ਸਿਹਤ ਵਿਭਾਗ ਦੇ ਵਿੱਚ ਵੀ ਜਿੰਨੇ ਆਊਟਸੋਰਸ, ਜਿੰਨੇ ਕੱਚੇ ਕੰਮ ਆ, ਉਹਨਾਂ ਦਾ ਪੱਕਾ ਕਰਨਾ ਤਾਂ ਵੱਖਰੀ ਗੱਲ ਆ, ਅਜੇ ਤੱਕ ਉਸ ਪ੍ਰੋਸੈਸ ਦੇ ਵਿੱਚੋਂ ਦੀ ਸਰਕਾਰ ਨੇ ਲੰਘਣ ਵਾਸਤੇ ਕੋਈ ਕਦਮ ਵੀ ਨਹੀਂ ਚੁੱਕਿਆ।
ਤੇ ਜਦੋਂ ਪਸ਼ੂ ਪਾਲਣ ਵਿਭਾਗ ਦੇ ਵਿੱਚ ਵੀ ਇਹੀ ਹਾਲ ਆ, ਉੱਥੇ ਕੱਚੇ ਕਾਮੇ ਦੀ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ। ਆਹ ਜਿਹੜੇ ਗੈਸਟ ਫੈਕਲਟੀ ਨੇ, ਹੋਰ ਅਨੇਕਾਂ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਨੇ, ਜਿਨ੍ਹਾਂ ਦੀ ਕੱਚੇ ਕਾਮਿਆਂ ਦੀ ਕਿਤੇ ਸੁਣਵਾਈ ਨਹੀਂ ਹੋਈ। ਅਸਲ ਦੇ ਵਿੱਚ ਕੀ ਆ, ਔਰ ਦਿੱਲੀ ਦੇ ਵਿੱਚ ਇਹ ਜਾ ਕੇ ਪ੍ਰਚਾਰ ਕਰਦੇ ਆ ਵੀ ਕੋਈ ਅਧਿਆਪਕ ਕੱਚਾ ਨਹੀਂ ਰਹਿਣ ਦਿੱਤਾ, ਕੋਈ ਕੱਚਾ ਕਾਮਾ ਜਿਹੜਾ punjab ਦੇ ਵਿੱਚ ਅਸੀਂ ਕੱਚਾ ਨਹੀਂ ਰਹਿਣ ਦਿੱਤਾ। ਪ੍ਰਚਾਰ ਕਿਵੇਂ ਕਰਦੇ ਆ? ਬਹੁਤ ਸਾਰਾ ਕਹਿੰਦੇ ਆ ਵੀ ਅਸੀਂ ਵੱਡੀ ਪੱਧਰ ਦੇ ਉੱਤੇ ਭਰਤੀ ਕੀਤੀ ਆ, ਅਸੀਂ ਮੁਹੱਲਾ ਕਲੀਨਿਕ ਖੋਲ੍ਹੇ ਆ। ਮੁਹੱਲਾ ਕਲੀਨਿਕਾਂ ਦੀ ਇਹਨਾਂ ਦੀ ਤਰਾਸਦੀ ਇਹ ਆ ਵੀ ਜਿਨ੍ਹਾਂ ਨੂੰ ਕੱਲ ਅਸੀਂ ਮੁਹੱਲਾ ਕਲੀਨਿਕ ਕਹਿੰਦੇ ਸੀ, ਅੱਜ ਉਹ ਆਯੁਸ਼ਮਾਨ ਆਰੋਗਿਆ ਕੇਂਦਰ ਬਣ ਗਏ, ਕਿਉਂਕਿ ਕੇਂਦਰ ਦੀ ਸਰਕਾਰ ਦਾ ਗਲ ਤੇ ਇਹਨਾਂ ਦੀ ਤੇ ਦਬਾਅ ਵਧਿਆ। ਉਹਨਾਂ ਨੇ ਆਪਦੇ ਗੂਠੇ ਦੀ ਦਾਬ ਇਹਨਾਂ ਦੀ ਸਰਕਾਰ, ਭਗਵੰਤ ਮਾਨ ਸਰਕਾਰ ਦੇ ਗਲ ਦੇ ਉੱਤੇ ਵਧਾਈ ਆ। ਇਸ ਕਰਕੇ ਅਸੀਂ ਇੱਥੋਂ ਦੇ MLA ਸਾਹਿਬ ਨੂੰ ਇਹ ਗੱਲ ਸਾਫ਼ ਸਪਸ਼ਟ ਸ਼ਬਦਾਂ 'ਚ ਕਹਿਣੇ ਚਾਹੁੰਦੇ ਆ ਵੀ ਜੁਰਤ ਦਿਖਾਓ। ਬੇਸ਼ੱਕ ਦੀ ਤੁਹਾਡੀ ਪਾਰਟੀ ਦੀ ਸਰਕਾਰ ਆ, ਉੱਥੇ ਜੁਰਤ ਦਿਖਾ ਕੇ ਆਪਦੀ ਗੱਲ ਰੱਖੋ ਬਈ punjab ਦਾ ਮੁਲਾਜ਼ਮ, punjab ਦਾ ਪੈਨਸ਼ਨਰ ਤੁਹਾਡੇ ਵਿਰੋਧ ਦੇ ਵਿੱਚ ਭੁਗਤਣ ਦੇ ਵਾਸਤੇ ਤਿਆਰ ਖੜਾ। ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਤੁਹਾਡਾ ਕੱਖ ਨਹੀਂ ਵੱਟਿਆ ਜਾਣਾ ਜੇ ਇਹ ਵਰਗ ਜਿਹੜਾ ਤੁਹਾਡੇ ਵਿਰੋਧ ਦੇ ਵਿੱਚ ਭੁਗਤਦਾ। ਇਹਦਾ ਨਤੀਜਾ ਪਹਿਲਾਂ ਮਨਪ੍ਰੀਤ ਬਾਦਲ ਵੀ ਭੁਗਤ ਚੁੱਕਿਆ। ਇਸ ਕਰਕੇ ਤੁਹਾਨੂੰ ਸੁਚੇਤ ਕਰਨ ਆਏ ਆ, ਬੇਸ਼ੱਕ ਤੁਹਾਡੀ ਸੁਣਵਾਈ ਹੋਵੇ ਨਾ ਹੋਵੇ, ਪਰ ਇੱਕ ਗੱਲ ਜਾਣੀ ਆ ਬਈ ਜਿਹੜੀ ਜਗਰੂਪ ਸਿੰਘ ਵਿਧਾਨ ਸਭਾ 'ਚ ਗੱਲ ਕਹਿ ਕੇ ਗਿਆ ਸੀ, ਉਹ ਸੱਚੀ ਕਹਿ ਕੇ ਗਿਆ ਸੀ, ਕਿਉਂਕਿ ਹਾਰਨ ਵਾਸਤੇ punjab ਦੇ ਵਿੱਚ ਤੁਹਾਡੀ ਜਿਹੜੀ ਸਰਕਾਰ ਆ, ਉਹ ਆਪਦੇ ਆਪ ਨੂੰ ਤਿਆਰ ਕਰ ਲੇ। ਜਿਹੋ ਜਿਹਾ ਹਸ਼ਰ ਤੁਹਾਡਾ ਦਿੱਲੀ 'ਚ ਹੋਇਆ, ਉਹੋ ਜਿਹਾ ਹੀ ਆਉਣ ਵਾਲੀਆਂ ਸਭਾ 'ਚ punjab 'ਚ ਹੋਣਾ ਹੈ। ਇਸ ਕਰਕੇ ਮੌਕਾ ਇਸ ਗੱਲ ਦਾ ਵੀ ਸੰਭਲ ਗਏ ਤੇ punjab ਨੂੰ ਸੰਭਲਣ ਦਾ ਮੌਕਾ ਦੇਈਏ। ਆ ਜਿਹੜੇ ਪੈਨਸ਼ਨਰ ਨੇ, ਆ ਜਿਹੜੇ ਮੁਲਾਜ਼ਮ ਨੇ, ਇਹਨਾਂ ਦੇ ਮਸਲਿਆਂ ਨੂੰ ਹੱਲ ਕਰੀਏ। ਇਹਨਾਂ ਗੱਲਾਂ ਦੇ ਨਾਲ ਜਿੰਨੇ ਵੀ ਸਾਥੀ ਅੱਜ ਇੱਥੇ ਆਏ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।